ਗੱਲਬਾਤ ਆਪਾਂ ਉਹਨਾਂ ਬਾਰੇ ਕਰਦੇ ਹਾਂ ਜਿਹੜੇ ਪੰਜਾਬ ਦੇ ਪਹਿਲਾਂ ਰਹਿ ਚੁੱਕੇ ਮੁੱਖ ਮੰਤਰੀ ਨੇ। ਪ੍ਰਕਾਸ਼ ਸਿੰਘ ਬਾਦਲ ਨੇ ਵੀ ਰਾਜ ਕੀਤਾ, ਕੈਪਟਨ ਅਮਰਿੰਦਰ ਸਿੰਘ ਨੇ ਵੀ ਰਾਜ ਕੀਤਾ। ਹੁਣ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ, ਭਗਵੰਤ ਮਾਨ ਨੂੰ ਮੌਕਾ ਦਿੱਤਾ ਕਿ ਉਹ ਪੰਜਾਬ ਦਾ ਪੰਜਾਬ ਦੇ ਵਿੱਚ ਕੁਛ ਸੁਧਾਰ ਲਿਆ ਸਕਦੇ ਨੇ। ਲੋਕਾਂ ਨੇ ਵਿਸ਼ਵਾਸ ਕੀਤਾ। ਪਹਿਲਾਂ ਲੋਕਾਂ ਨੂੰ ਵਿਸ਼ਵਾਸ ਨਹੀਂ ਸੀ, ਦੂਜੀਆਂ ਪਾਰਟੀਆਂ ਅਦਲ ਬਦਲ ਕਰੀ ਗਏ, ਤੀਜੀ ਪਾਰਟੀ ਆਈ, ਵੱਡੇ ਵੱਡੇ ਵਾਅਦੇ ਕੀਤੇ ਗਏ ਤੇ ਭਗਵੰਤ ਮਾਨ ਵੱਲੋਂ ਕਿਹਾ ਗਿਆ ਕਿ ਸਾਡੀ ਸਰਕਾਰ ਆ ਗਈ ਤਾਂ ਸਭ ਕੁਝ ਸਾਫ਼ ਕਰ ਦੇਣਾ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਅਸੀਂ ਲੈ ਕੇ ਆਉਣਾ, ਪੰਜਾਬ ਨੂੰ ਸੋਨੇ ਦੀ ਚਿੜੀ ਅਸੀਂ ਬਣਾਉਣਾ। ਵੋਟਾਂ ਤੋਂ ਪਹਿਲਾਂ ਜਿੰਨੇ ਵੀ ਪਾਰਟੀਆਂ ਵਾਲੇ ਨੇ ਸਾਰੇ ਇਹ ਗੱਲ ਤਕਰੀਬਨ ਹਰ ਕਿਤੇ ਜਾ ਕੇ ਕਹਿੰਦੇ ਹੀ ਨੇ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਵਰਗਾ ਅਸੀਂ ਰਾਜ ਲੈ ਕੇ ਆਉਣਾ, ਅਗਰ ਸਾਨੂੰ ਮੌਕਾ ਦਿਓਗੇ। ਇੱਥੇ ਸਾਡੇ ਲੋਕਾਂ ਦੀ ਗਲਤੀ ਇਹ ਵੀ ਹੈ ਕਿ ਉਹ ਅਗਰ ਤੁਹਾਡੇ ਕੋਲੇ ਵੋਟਾਂ ਲੈਣ ਆਉਂਦੇ ਨੇ ਤਾਂ ਤੁਸੀਂ ਉਹਨਾਂ ਨੂੰ ਪੁੱਛਦੇ ਕਿਉਂ ਨਹੀਂ, ਤੁਸੀਂ ਕਿਹੜੇ ਕੰਮ ਕੀਤੇ ਨੇ ਸਾਨੂੰ ਉਹ ਗਿਣਾਓ, ਪੰਜਾਬ ਦੇ ਭਲਾਈ ਦੇ ਲਈ ਤੁਸੀਂ ਕਿਹੜੇ ਕੰਮ ਕੀਤੇ ਨੇ ਉਹ ਸਾਨੂੰ ਗਿਣਾਓ। ਪਰ ਸਾਡੇ ਲੋਕਾਂ ਦੀ ਇਹੀ ਆਦਤ ਆ ਕਿ ਉਹ ਡਰ ਜਾਂਦੇ ਨੇ ਕਿ ਸਾਡੇ ਤੇ ਝੂਠੇ ਪਰਚੇ ਪਾਏ ਜਾਣਗੇ, ਸਾਨੂੰ ਡਰਾਇਆ ਜਾਂਦਾ, ਸਾਨੂੰ ਮਾਰ ਦੇਣਗੇ। ਵੋਟਾਂ ਆ ਜਾਂਦੀਆਂ, ਪਾ ਕੇ ਵੋਟਾਂ ਘਰੇ ਬਹਿ ਜਾਂਦੇ ਆ, ਸਰਕਾਰ ਜਿਹੜੀ ਬਣ ਜਾਂਦੀ ਆ ਬਸ ਫਿਰ ਉਸੇ ਤਰ੍ਹਾਂ ਹੀ ਗੁਲਾਮੀ ਵਾਲਾ ਕੰਮ ਚੱਲਣ ਲੱਗ ਜਾਂਦਾ। ਸਾਰੀਆਂ ਪਾਰਟੀਆਂ ਦੇ ਲੋਗੋ ਇੱਕੋ ਹੀ ਆ, ਕੋਈ ਵੀ ਬੰਦਾ ਕਿਸੇ ਵੀ ਪਾਰਟੀ ਤੋਂ ਬਾਹਰ ਨਹੀਂ। ਆਪਸ ਦੇ ਵਿੱਚ ਸਾਰੀਆਂ ਪਾਰਟੀਆਂ, ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਕਾਂਗਰਸ ਦੀ ਸਰਕਾਰ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੈ, ਸਰਕਾਰ ਕੋਈ ਵੀ ਹੈ, ਇਹ ਦੂਜਿਆਂ ਨਾਲ ਪਰ ਸਾਰਿਆਂ ਨਾਲ ਪਾਰਟੀਆਂ ਦੇ ਨਾਲ ਇਹ ਬਣਾ ਕੇ ਰੱਖਦੀ ਹੈ। ਕਿਸੇ ਨਾਲ ਕੋਈ ਵਿਗਾੜ ਨਹੀਂ ਪਿਆ ਹੁੰਦਾ, ਆਪਸ ਦੇ ਵਿੱਚ ਬੈਠੇ ਪਾਰਟੀਆਂ ਵੀ ਕਰੀ ਜਾਂਦੇ ਹੁੰਦੇ ਨੇ। ਬਹੁਤ ਸਾਰੀਆਂ ਗੱਲਾਂ ਇੱਦਾਂ ਦੀਆਂ ਨੇ ਜਿਹੜੀਆਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਇਹਨਾਂ ਬਾਰੇ ਬੋਲ ਗਏ ਕਿ ਸਾਰੇ ਇਹ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਪਰ ਸਾਡੇ ਲੋਕਾਂ ਦੀ ਗਲਤੀ ਇਹੀ ਹੈ, ਉਹ ਬੋਲਦੇ ਨਹੀਂ, ਗੁਲਾਮੀ ਦੇ ਵਿੱਚ ਰਹਿਣਾ ਉਹਨਾਂ ਨੂੰ ਮਨਜ਼ੂਰ ਹੈ ਕਿ ਸਾਨੂੰ ਗੁਲਾਮੀ ਚੰਗੀ ਹੈ, ਸਾਨੂੰ ਆਜ਼ਾਦੀ ਨਹੀਂ ਚਾਹੀਦੀ। ਭਗਵੰਤ ਮਾਨ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਕਿ ਤੁਹਾਨੂੰ ਆਜ਼ਾਦੀ ਅਸੀਂ ਦਿਵਾਵਾਂਗੇ, ਲੋਕਾਂ ਨੂੰ ਬੋਲਣਾ ਅਸੀਂ ਲਾਇਆ ਮੰਤਰੀਆਂ ਅੱਗੇ, ਅੱਗੇ ਲੋਕ ਬੋਲਦੇ ਨਹੀਂ ਹੁੰਦੇ ਸੀ। ਤੇ ਹੁਣ ਅਗਰ ਭਗਵੰਤ ਮਾਨ ਬਾਰੇ ਕੋਈ ਬੋਲਦਾ, ਉਹਨਾਂ ਦੇ ਕੋਈ ਐਮ ਐਲ ਏ ਬਾਰੇ ਹੁਣ ਕੋਈ ਬੋਲਦਾ ਪ੍ਰੈਸ ਵਾਲਾ, ਤਾਂ ਉਸ ਦੇ ਨਾਲ ਦੀ ਨਾਲ ਪਰਚਾ ਪਾ ਦਿੱਤਾ ਜਾਂਦਾ, ਉਹਦਾ ਚੈਨਲ ਡਿਲੀਟ ਕਰਾ ਦਿੱਤਾ ਜਾਂਦਾ। ਅਗਰ ਕੋਈ ਹੋਰ ਵੀ ਬੋਲਦਾ ਉਸ ਤੇ ਵੀ ਝੂਠਾ ਪਰਚਾ ਇਨਸਾਨ ਤੇ ਪਾ ਦਿੱਤਾ ਜਾਂਦਾ। ਭਗਵੰਤ ਮਾਨ ਨੂੰ ਖੁਦ ਨੂੰ ਵੀ ਡਰ ਹੁੰਦਾ ਕਿ ਆਮ ਆਦਮੀ ਪਾਰਟੀ ਨੂੰ ਲੋਕ ਵੋਟ ਨਹੀਂ ਪਾਉਂਦੇ, ਲੋਕ ਆਮ ਆਦਮੀ ਪਾਰਟੀ ਤੋਂ ਅੱਕ ਗਏ, ਢਾਈ ਸਾਲਾਂ ਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਕੰਮ ਨਹੀਂ ਕਰਾਏ, ਦੋ ਸਾਲ ਰਹਿ ਗਏ, ਉਹ ਦੋ ਸਾਲਾਂ ਦੇ ਵਿੱਚ ਕੀ ਕੰਮ ਕਰਾਉਣਗੇ।
ਲੋਕਾਂ ਨੂੰ ਫੇਰ ਝੂਠੇ ਦਿਲਾਸੇ ਦੇਣਗੇ ਔਰ ਮੂਹਰੇ ਫਿਰ ਸਰਕਾਰ ਕਹਿੰਦੇ ਕਾਂਗਰਸ ਦੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ, ਕਿ ਇਹਨਾਂ ਦੀ ਸਰਕਾਰ, ਇਹ ਇਕੱਠੇ ਗੱਠਜੋੜ ਵੀ ਕਰ ਸਕਦੇ ਨੇ। ਉਹ ਆਉਣ ਵਾਲਾ ਸਮਾਂ ਦੱਸੂਗਾ ਗੱਠਜੋੜ ਕਰਦੇ ਆ ਜਾਂ ਨਹੀਂ ਕਰਦੇ, ਜਾਂ ਆਮ ਆਦਮੀ ਪਾਰਟੀ ਨੂੰ ਲੱਗਦਾ ਕਿ ਸਾਡੀ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਹਾਰੂਗੀ, ਕਿ ਅਸੀਂ ਵੀ ਗੱਠਜੋੜ ਕਿਸੇ ਨਾਲ ਜਲਦੀ ਤੋਂ ਜਲਦੀ ਕਰ ਲਈਏ। ਭਗਵੰਤ ਮਾਨ ਨਵੀਂ ਚਾਲ ਖੇਡਣ ਦੇ ਵਿੱਚ ਉਸਤਾਦ ਆ। ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲਿਆਉਣਾ ਬਹੁਤ ਔਖਾ ਹੈ। ਆਪਦਾ ਮਨ ਟਿਕਾਉਣਾ ਪਊ। ਜਿਹੜੀ ਕਰਪਸ਼ਨ ਚੱਲ ਰਹੀ ਆ, ਉਹ ਕਰਪਸ਼ਨ ਬੰਦ ਕਰਨੀ ਪਊ। ਕਰਪਸ਼ਨ ਬੰਦ ਨਹੀਂ ਹੋ ਸਕਦੀ, ਕਰਪਸ਼ਨ ਦੇ ਸਿਰ ਤੇ ਹੀ ਸਰਕਾਰਾਂ ਚੱਲਦੀਆਂ ਨੇ। ਇਹ ਤੋਂ ਬਿਨਾਂ, ਕਰਪਸ਼ਨ ਤੋਂ ਬਿਨਾਂ ਸਰਕਾਰ ਨਹੀਂ ਚੱਲਦੀ। ਦੋ ਨੰਬਰ ਦੇ ਪੈਸੇ ਨਾਲ ਹੀ ਸਰਕਾਰਾਂ ਚੱਲਦੀਆਂ ਰਹਿਣਗੀਆਂ। ਜੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲਿਆਉਣਾ ਤਾਂ ਪਹਿਲਾਂ ਆਹ ਚੀਜ਼ਾਂ ਤੁਹਾਨੂੰ ਬੰਦ ਕਰਨੀਆਂ ਪੈਣਗੀਆਂ, ਜੋ ਕਦੇ ਵੀ ਬੰਦ ਨਹੀਂ ਹੋ ਸਕਦੀਆਂ। ਇੱਥੇ ਫਿਰ ਫੈਸਲੇ ਵੀ ਨਾਲ ਦੀ ਨਾਲ ਦਿੱਤੇ ਜਾਣ, ਪਰ ਇੱਥੇ ਕੀ ਹੈ, ਅਗਰ ਕੋਈ ਕਿਸੇ ਦਾ ਕਤਲ ਵੀ ਕਰਦਾ, ਕੋਈ ਚੋਰੀ ਦੇ ਵਿੱਚ ਫੜਿਆ ਜਾਂਦਾ, ਕੋਈ ਕਿਸੇ ਦੇ ਗੱਡੀ ਚੜ੍ਹਾ ਦਿੰਦਾ, ਉੱਥੇ ਬਸ ਕੀ ਆ, ਪੈਸਾ ਦੇ ਕੇ ਨਾਲ ਦੀ ਨਾਲ ਨਿਬੇੜ ਦਿੱਤਾ ਜਾਂਦਾ ਕੰਮ। ਇਹ ਕੰਮ ਨੇ ਪੰਜਾਬ ਦੇ, ਇਹ ਹਾਲਾਤ ਨੇ ਪੰਜਾਬ ਦੇ।